ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੇ ਅੱਜ ਆਪਣੇ ਪਿੰਡ ਦੇ ਵਿੱਚ ਇੱਕ ਬਹੁਤ ਸਾਲਾਂ ਤੋਂ ਜਿਹੜੀ ਗਾਂ, ਗਊ ਮਾਤਾ ਵੀ ਕਹਿ ਦਿੰਦੇ ਆ, ਤੇ ਉਹ ਪਿੰਡ ਦੇ ਵਿੱਚ ਸੀਗੀ ਜਿਹੜੀ ਘਰ ਘਰ ਜਾ ਕੇ ਦਰ ਤੇ ਖੜ ਜਾਂਦੀ ਸੀ ਤੇ ਜੋ ਵੀ ਇਹਨੂੰ ਤਿਲ ਫੁੱਲ ਪਰਿਵਾਰ ਵਾਲੇ ਪਾਉਂਦੇ ਸੀ ਤੇ ਉਹ ਖਾ ਪੀ ਕੇ ਤੇ ਆਪਣਾ ਅੱਗੇ ਚਲੇ ਜਾਂਦੀ ਸੀ। ਤੇ ਅੱਜ ਤੱਕ ਇਹ ਗਊ ਨੇ ਵੀ ਕਿਸੇ ਵੀ ਪਰਿਵਾਰ ਦਾ ਜਾਂ ਕਿਸੇ ਜੀਵ ਦਾ ਕੋਈ ਨੁਕਸਾਨ ਨਹੀਂ ਕੀਤਾ। ਤੇ ਅੱਜ ਇਹ ਜਿਹੜੇ ਪਰਿਵਾਰ ਸਾਰੇ ਬੈਠੇ ਨੇ, ਇਹਦੇ ਵਿਯੋਗ ਦੇ ਵਿੱਚ ਬੈਠੇ ਨੇ ਤੇ ਇਹਦਾ ਜਿਹੜਾ ਕਿਰਿਆ ਕਰਮ ਆ ਪੂਰੇ ਰੀਤੀ ਰਿਵਾਜਾਂ ਨਾਲ ਜਿਹੜਾ ਕਰਨਗੇ ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਤੇ ਅੱਜ ਜਿਹੜੀ ਗਊ ਮਾਤਾ ਇਹ ਇਹ ਸਵਰਗ ਸਿਧਾਰ ਗਈ ਹੈ ਨਾ, ਤੇ ਇਹਦੇ ਬਾਰੇ ਕੀ ਕਹਿਣਾ ਚਾਹਨਾ ਵੀ ਕਿੰਨਾ ਟਾਈਮ ਹੋ ਗਿਆ ਇਹਨੂੰ ਪਿੰਡ ਦੇ ਵਿੱਚ ਆਪਣੇ ਹਿੰਮਤਪੁਰੇ ਰਹਿੰਦੇ ਨੂੰ?
ਹਾਂਜੀ।
ਦਸ ਸਾਲ ਹੋ ਗਏ।
ਦਸ ਪੰਦਰਾਂ ਸਾਲ ਹੋ ਗਏ, ਦਸ ਪੰਦਰਾਂ ਸਾਲਾਂ ਤੋਂ ਫਿਰਦੀ ਹੈ ਜੀ ਇਹ ਗਊ ਮਾਤਾ। ਘਰ ਘਰ ਜਾ ਕੇ ਹਰ ਇੱਕ ਦਾ ਦਾਣਾ ਪਾਣੀ ਇਹ ਸਕਦੀ ਸੀ, ਕਿਸੇ ਦਾ ਹਾਲ ਤਾਈਂ ਇਹਨੇ ਨੁਕਸਾਨ ਨਹੀਂ ਕਰਿਆ ਤੇ ਹਰ ਇੱਕ ਦੇ ਘਰੇ ਆਉਣਾ ਜਾਣਾ ਇਹਦਾ ਸੀ। ਤੜਕੇ ਤੋਂ ਲੈ ਕੇ ਸਵੇਰ ਤਾਈਂ ਸ਼ਾਮ ਦਾ ਸਫ਼ਰ ਇਹ ਕਰਕੇ ਇਧਰਲੀ ਸਾਈਡ ਆ ਕੇ ਨਾ ਬਣਸੇ ਹੁਣਾਂ ਦੇ ਘਰ, ਸਾਡੇ ਘਰੇ ਫੇਰੀ ਪਾ ਕੇ ਤੇ ਬਣਸੇ ਹੁਣਾਂ ਦੇ ਘਰੇ ਰੁਕਦੀ ਸੀ ਆ ਕੇ।
ਮੈਂ ਕਹਿੰਦਾ ਹਰੇਕ ਘਰ ਘਰ ਜਾਂਦੀ ਸੀ ਨਾ?
ਹਾਂ ਹਾਂ, ਹਰ ਇੱਕ ਘਰੇ ਜਾਂਦੀ ਸੀ।
ਤੇ ਸਾਰੇ ਪਿੰਡ ਦੇ ਵਿੱਚ ਇਹਦਾ ਵਾਸ
ਹਾਂ, ਸਾਰੇ ਪਿੰਡ ਦੇ ਵਿੱਚ।
ਬਾਬੇ ਜੀਵਨ ਦੀ ਛੱਡੀ ਵੀ ਸੀ।
ਬਾਬੇ ਜੀਵਨ ਸਿੰਘ ਦੀ ਇਹ ਉਹ ਛੱਡੀ ਸੀ ਸਾਧ ਦੀ।
ਅੱਛਾ।
ਹਾਂ, ਉਸ ਬਾਬੇ ਦੀ ਜੀਵਨ ਸਿੰਘ ਦੀ ਛੱਡੀ ਵੀ ਸੀ।
ਉਹ ਆਉਂਦਾ।
ਜੋ ਇਹ ਬਾਬੇ ਜੀਵਨ ਸਿੰਘ ਦੀ ਇਹ ਢੱਠੀ ਛੱਡੀ ਸੀ ਇਸ ਪਿੰਡ ਦੇ ਵਿੱਚ, ਹਰ ਇੱਕ ਦੇ ਘਰ ਜਾਂਦੀ ਸੀ, ਉਸ ਮਹਾਪੁਰਸ਼ਾਂ ਦੀ ਛੱਡੀ ਹੋਈ ਸੀ।
ਹਾਂਜੀ, ਜੀ।
ਹਾਂਜੀ, ਤੇ ਉਹ ਹਰ ਇੱਕ ਦੇ ਘਰ ਜਾ ਕੇ ਫੇਰੀ ਪਾਉਂਦੀ ਸੀ, ਕੋਈ ਦਾਣਾ ਪਾਣੀ, ਕੋਈ ਪੇੜਾ ਚਾਰਦਾ ਸੀ, ਕੋਈ ਗੁੜ ਚਾਰਦਾ ਸੀ, ਕੋਈ ਉਹਨੂੰ ਕੁਛ ਵੀ ਰੋਟੀ ਪਾਉਂਦਾ ਸੀ। ਹਰ ਇੱਕ ਦੇ ਘਰੇ ਕਿਸੇ ਹਾਲਤ ਇਹਨੇ ਨੁਕਸਾਨ ਨਹੀਂ ਕਰਿਆ ਇਹਦਾ। ਅਸੀਂ ਅੱਜ ਰਾਤ ਸਾਢੇ ਦਸ ਵਜੇ ਇਹ ਪੂਰੀ ਹੋ ਗਈ। ਮੇਰੇ ਘਰੇ ਦੋ ਬੁਰਕੀਆਂ ਇੱਕ ਰੋਟੀ ਖਾਧੀ ਹੈ ਰਾਤ। ਮੈਨੂੰ ਸਿੰਗ ਮਾਰਦੀ, ਮੈਂ ਸੁੱਤਾ ਪਿਆ ਸੀ ਤੇ ਮੇਰੇ ਕੋਲੇ ਅੰਦਰ ਜਾ ਕੇ ਆਈ ਹੈ। ਦੋ ਬੁਰਕੀਆਂ ਖਾ ਕੇ ਆਖਰੀ ਹੁਣਾਂ ਦੇ ਬਾਅਦ ਉੱਤਰ ਕੇ ਇੱਥੇ ਰਾਤ ਸਾਢੇ ਦਸ ਵਜੇ ਪੂਰੀ ਹੋ ਗਈ।
ਕੁਝ ਦਿਨ ਪਹਿਲਾਂ ਤਾਂ ਮੈਂ ਜਦੋਂ ਬੱਚਾ ਇੱਥੇ ਬੱਸ ਸਟੈਂਡ ਤੇ ਆਪਣੇ ਬੱਚੇ ਚੜਾਉਣ ਆਇਆ ਸੀਗਾ ਤਾਂ ਇਹ ਰਾਜੀ ਫੂਜੀ ਸੀ, ਇਹਨੂੰ ਕੁਝ ਨਹੀਂ ਹੋਇਆ ਸੀ, ਕੋਈ ਬਿਮਾਰ ਚੱਲ ਰਹੀ ਸੀ।
ਕੱਲ੍ਹ ਹੀ ਦੱਸਦੇ ਸੀ। ਹਾਂਜੀ ਹਾਂਜੀ, ਕੱਲ ਪਿੰਡ ਚੋਂ ਪਤਾ ਲੱਗਿਆ ਨਾ, ਹੁਣ ਕਹਿੰਦੇ ਕੱਲ ਦੀ ਡਾਊਨ ਹੈ ਸਰੀਰ, ਦੋ ਦਿਨਾਂ ਦੀ ਸਰੀਰ ਡਾਊਨ ਸੀ।
ਜੀ।
ਕੱਲ ਰਾਤ ਇਹ ਜਨ ਫਰੇਮ ਆਏ ਕਰੀ ਬੈਠੀ, ਮੈਨੂੰ ਸਮਝਿਆ ਨਹੀਂ, ਰਾਤ ਮੈਨੂੰ ਸੰਗਤਾਂ ਮਾਰਦੀ।
ਜੀ।
ਮੈਂ ਮੰਜੇ ਤੇ ਬੈਠਾ ਸੀ ਜਦੋਂ ਇਹ ਨੇੜੇ ਆਈ ਹੈ ਮੇਰੇ।
ਜੀ।
ਰੋਟੀ ਦੋ ਕੁ ਬੁਰਕੀਆਂ ਚਾਰੀਆਂ, ਉਸ ਤੋਂ ਬਾਅਦ ਮੈਂ ਹੋਰ ਕੇਲੇ ਕੁਲੇ ਰਾਤ ਹੈ ਨਹੀਂ ਸੀ। ਪਹਿਲਾਂ ਫਲ ਖਾਣ ਆਉਂਦੀ ਸੀ ਮੇਰੇ ਕੋਲ ਡੇਲੀ ਇਹ।
ਜੀ।
ਹਾਂ, ਡੇਲੀ ਮੈਂ ਰੇਹੜੀ ਨੂੰ ਲੱਗ ਜਾਂਦੀ ਸੀ, ਤਾਂ ਵੀ ਮੈਂ ਕੋਈ ਰੋਕਦਾ ਨਹੀਂ ਸੀ, ਐਵੇਂ ਜਿਵੇਂ ਜਿੰਨੇ ਮਰਜ਼ੀ ਖਾ ਲੈਂਦੀ ਸੀ ਡੱਕ ਕੇ।
ਤੇ ਸਾਰਾ ਪਿੰਡ
ਹਾਂ, ਸਾਰਾ ਪਿੰਡ ਸੰਯੋਗ ਕਰਦਾ ਸੀ ਇਹਨੂੰ।
ਸਹਿਯੋਗ ਕਰਦਾ ਸੀਗਾ ਤੇ ਇਹਨੂੰ ਦਾਣਾ ਪਾਣੀ ਪਾਉਂਦਾ ਸੀ।
ਹਰ ਇੱਕ ਦਾਣਾ ਪਾਣੀ ਪਾਉਂਦਾ ਸੀ ਕੋਈ, ਹਾਂ।
ਅੱਜ ਵੀ ਮੈਂ ਕਹਿੰਦਾ ਜਿਹਨੂੰ ਜਿਹਨੂੰ ਵੀ ਖਬਰ ਮਿਲੀ ਆ ਉਹ ਇੱਥੇ ਪਹੁੰਚਿਆ।
ਹਾਂ, ਹਾਂ। ਹਾਂ, ਹਰ ਇੱਕ ਬੱਚਾ ਬੱਚਾ ਘਰ ਦਾ, ਸਾਰਾ ਪਿੰਡ ਸੰਯੋਗ ਕਰ ਰਿਹਾ, ਹਰ ਇੱਕ ਬੱਚਾ ਬੱਚਾ ਪਹੁੰਚ ਰਿਹਾ। ਜਿਸ ਵੀਰ ਨੇ ਸੰਯੋਗ ਕਰਨਾ ਉਹ ਕਰ ਸਕਦਾ।
ਪਿੰਡ ਦੇ ਵਾਸੀ ਇੱਥੇ ਗਊ ਮਾਤਾ ਨੂੰ ਜਿਹੜੀ ਆ ਅ, ਨਮਸਤਕ ਹੋ ਰਹੇ ਨੇ ਤੇ ਮੱਥਾ ਟੇਕ ਰਹੇ ਨੇ, ਤੇ ਆ ਮਾਤਾ ਵੀ ਆਈ ਆ ਜਿਹੜੀ ਕਿ ਆਪਣਾ ਜਦੋਂ ਗਊ ਮਾਤਾ ਨੂੰ ਮੱਥਾ ਟੇਕ ਰਹੀ ਹੈ। ਤੇ ਪਿੰਡ ਵਾਸੀ ਜੋ ਦਾਨ ਪਾਤਰ ਵੀ ਇਕੱਠਾ ਕਰ ਰਹੇ ਨੇ ਇਹਦੇ ਵਾਸਤੇ, ਜੋ ਵੀ ਅੱਗੇ ਆਪਾਂ ਅ, ਇਹਦਾ ਕਿਰਿਆਕਰਮ ਕਰਨਗੇ ਉਹਦੇ ਬਾਰੇ ਦਾਨ ਪਾਤਰ ਜਿਹੜਾ ਇਕੱਠਾ ਕਰ ਰਿਹਾ, ਤੇ ਕੋਈ ਇਹਦੇ ਅ, ਸਬੰਧ ਦੇ ਵਿੱਚ ਕੋਈ ਹਨਾ ਆਪਣਾ ਪ੍ਰੋਗਰਾਮ ਵੀ ਰੱਖਣਗੇ ਤੁਸੀਂ ਹਨਾ।
ਹਾਂ
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੀ ਇਹ ਗਊ ਮਾਤਾ ਜਿਹੜੀ ਆਪਣੇ ਪਿੰਡ ਸੀਗੀ, ਇਹ ਰਾਤ ਸਵਰਗ ਸੁਧਾਰ ਗਈ ਹੈ ਨਾ?
ਅਸੀਂ ਹਾਂਜੀ, ਇਹ ਰਾਤ ਦੇ ਸਾਢੇ ਦਸ ਵਜੇ ਚਲਾਣੇ ਕਰ ਗਈ।
ਜੀ।
ਚੰਗੀ ਭਲੀ ਸੀਗੀ ਤੇ ਭਗਤ ਸਿੰਘ ਦੇ ਬਾਰ ਮੂਹਰੇ ਦੇ ਸਾਡੇ ਹਰੀ ਸਿੰਘ ਦੇ ਬਾਰ ਮੂਹਰੇ ਪ੍ਰਾਣ ਛੱਡ ਗਈ। ਆਉਂਦੀ ਜਾਂਦੀ ਡੇਲੀ ਇਹ ਰਾਤ ਹੱਥ ਨੂੰ। ਇਹ ਬਾਬੇ ਜੀਵਨ ਦੀ ਛੱਡੀ ਵੀ ਸੀਗੀ।
ਜੀ।
ਘੱਟੋ ਘੱਟ ਇਹਨੂੰ ਦਸ ਬਾਰਾਂ ਸਾਲ ਹੋ ਗਏ, ਯਾਨੀ ਬੁੱਢੀ ਹੋ ਗਈ ਸੀ ਵਿਚਾਰੀ ਹੁਣ।
ਜੀ।
ਤੇ ਸਾਰੇ ਪਿੰਡ 'ਚ ਇਹ ਗੇੜਾ ਦਿੰਦੀ ਸੀ, ਜੋ ਇਹਨੂੰ ਖਾਣਾ ਮਿਲਦਾ ਸੀ ਉਹ ਖਾ ਲੈਂਦੀ ਸੀ ਤੇ ਅਗਾਂਹ ਤੁਰ ਜਾਂਦੀ ਸੀਗੀ।
ਜੀ।
ਕਿਸੇ ਤੇ ਕਰੇ ਨਾ ਇਸਦਾ ਹੀ ਨੁਕਸਾਨ ਨਹੀਂ ਕਰਿਆ। ਕੁੱਲ ਇਹਨੂੰ ਆ ਕੁੱਲ ਸੇਵਾ ਇਹਦੀ ਕਰਦਾ ਸੀਗਾ। ਤੇ ਅੱਜ ਸਵਰਗਵਾਸ ਹੋ ਗਈ। ਸਾਰੇ ਪਿੰਡ ਦੇ ਸੋਚ ਨਾਲ ਅਸੀਂ ਹੋਕੇ ਵੀ ਦਵਾਇਆ ਜਾ ਕੇ ਪਿੰਡ 'ਚ ਵੀ ਅੱਜ ਗਊ ਮਾਤਾ ਚੱਲ ਗਈ ਤੇ ਤੁਸੀਂ ਨਗਰ ਚ ਆਓ। ਸਾਰੇ ਨਗਰ ਜਾਣੇ ਪਿੰਡ ਇਕੱਠਾ ਹੋਇਆ ਵਾ। ਇਹਨੂੰ ਜਾਣੇ ਅਸੀਂ ਚੁਕਾਉਣੀ ਨਹੀਂ ਦੇ ਅਸੀਂ ਦੱਬਣੀ। ਉੱਥੇ ਸੌਂਗ ਨਾਲ ਨੂਨ ਵੀ ਲਿਆਂਦਾ, ਬਹੁਤ ਕੁਛ ਇਹਦਾ ਦਾਨ ਇਕੱਠਾ ਹੋਇਆ ਪਿਆ, ਲੀੜਾ ਹਾਂ ਫੁਲਕਾਰੀਆਂ ਇਕੱਠੀਆਂ ਹੋਈਆਂ ਪਈਆਂ ਉੱਤੇ ਦੇ ਕੇ ਇਹਨੂੰ।
ਜੀ।
ਤੇ ਅਸੀਂ ਬਹੁਤ ਵਧੀਆ, ਬੜਾ ਸੋਹਣਾ ਵਧੀਆ ਕਰਾਂਗੇ ਜੀ, ਬਹੁਤ ਢੰਗ। ਹਾਂ
ਅਹ ਤੁਸੀਂ ਇਹਦੇ ਬਾਰੇ ਦੱਸੋ ਵੀ ਕਿੰਨੇ ਵਾਰੀ ਅੱਜ ਤੱਕ ਇਹਨੇ ਸੂਆ ਦਿੱਤਾ ਤੇ ਕਿੰਨੇ ਬੱਚੇ ਹੋਏ ਆ ਇਹਦੇ?
ਹਾਂ, ਦੱਸ ਦਿਆਂਗੇ ਜੀ। ਹਾਂ ਹਾਂ, ਇਹ ਘੱਟੋ ਘੱਟ ਜੀ ਪੰਜ ਸੱਤ ਸੂਏ ਹੋ ਹੋ ਗਏ ਸੀ ਇਹਦੇ ਸੂਏ। ਇਹ ਸੁੰਦੀ ਸੀ ਭੰਸੇ ਕੇ ਘਰੇ ਆ ਕੇ ਸਾਡੇ ਆ ਬਰਸਾ ਵਾਲੇ ਨਾਲ ਹੀ ਹੈ।
ਜੀ।
ਇੱਥੇ ਸੁੰਦੀ ਹੁੰਦੀ ਸੀਗੀ।
ਜੀ।
ਇਹਦਾ ਬੱਚਾ ਇੱਕ ਰਾਮਗੜ੍ਹ ਹੈਗਾ ਛੱਡਿਆ ਵਾ ਤੇ ਬਾਬੇ ਜੀਵਨ ਸਿੰਘ ਨੇ ਲਿਆਂਦੀਆਂ।
ਜੀ।
ਇਹ ਤਿੰਨ ਸੀ ਇਹਦੇ ਵਿੱਚ ਇੱਥੇ ਰਹਿ ਗਏ ਪਿੰਡ 'ਚ, ਬਾਕੀ ਲੈ ਗਏ।
ਤੇ ਇਹਦੀ ਯਾਦ ਦੇ ਵਿੱਚ ਕੋਈ ਤੁਸੀਂ ਦਰਖਤ ਵਗੈਰਾ ਵੀ ਲਾ ਰਹੇ ਹੋ?
ਹਾਂ, ਇਹਦੀ ਯਾਦ ਦੇ ਵਿੱਚ ਜੀ ਮੰਡੀ ਗਏ ਸੀ ਨਿਹਾਲ ਸਿੰਘ ਵਾਲੇ, ਹੁਣ ਦਰਖਤ ਲਿਆਂਦੇ ਆ, ਮਰੂਦਾਂ ਦਾ ਬੂਟਾ ਲਿਆਂਦਾ ਤੇ
ਜੀ।
ਮਸੰਮੀ ਦਾ
ਇੱਕ ਮਸੰਮੀ ਦਾ ਲਿਆਂਦਾ ਜੀ, ਇੱਕ ਹੈ ਇੱਕ ਬੋਰਡ ਲਾਂਦਾ ਜੀ, ਬੋਰਡ ਸਿੰਘ ਸਾਹਿਬ ਬੋਰਡ ਲਾਉਣਾ ਉੱਤੇ ਇਹਦੇ।
ਇੱਕ ਬੋਰਡ ਜੀ, ਬੋਰਡ
ਤੇ ਅੱਜ ਇਹਦਾ ਸਿਲਾ ਉੱਤੇ ਰੱਖ ਕੇ ਇਹਨੂੰ ਤੇ ਉਹਦੇ ਉੱਤੇ ਲਾਉਣਾ ਸੀ ਜੀ। ਬਹੁਤ ਧੰਨਵਾਦ ਪਿੰਡ ਦਾ, ਬਹੁਤ ਪਿੰਡ ਦੇ ਨਾਲ ਇਸ ਨਾਲ ਜੋੜ ਕੇ। ਅਸੀਂ ਗਰੀਬ ਬੰਦੇ ਆ, ਬੌਰੀ ਸਿੱਖ ਹੈਗੇ ਜੀ। ਸਾਡੇ ਘਰੇ ਅੱਜ ਇਹ ਪ੍ਰਾਣ ਛੱਡ ਗਈ ਤੇ ਅਸੀਂ ਚੰਗੀ ਤਰ੍ਹਾਂ ਇਹਦਾ ਬਹੁਤ ਸੋਹਣਾ ਕਰਾਂਗੇ, ਉਪਰਾਲਾ ਕਰਾਂਗੇ ਬਹੁਤ ਵਧੀਆ।
ਉਪਰਾਲਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ।
ਮਾਤਾ ਜੀ ਨਾਲ ਗੱਲਬਾਤ ਕਰਦੇ ਆ, ਇਹ ਵੀ ਕੁਝ ਕਹਿਣਾ ਚਾਹੁੰਦੇ ਆ, ਜਿਹੜੀ ਗਾਂ ਆਪਣੀ ਸਵਰਗ ਵਾਸ ਹੋ ਗਈ ਇਹਦੇ ਬਾਰੇ ਕਹਿਣਾ ਚਾਹੁੰਦੇ ਆ। ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਇਹ ਤਾਂ ਪੁੱਤ ਐਡੀ ਗਊ ਸਲੱਗੀ ਸੀ, ਬਹੁਤ ਭਗਤਣੀ ਸੀਗੀ, ਬਹੁਤ ਇਹਨੇ ਪੁੰਨ ਦਿੱਤਾ ਸਭ ਨੂੰ, ਵਰ ਦਿੰਦੀ ਸੀ ਇਹ। ਹਰੇਕ ਦੇ ਬਾਰ 'ਚ ਜਾਂਦੀ ਸੀ, ਹਰੇਕ ਤੋਂ ਪੇੜਾ ਲੈ ਕੇ ਆਉਂਦੀ, ਕਿਸੇ ਤੋਂ ਗੁੜ ਖਾ ਕੇ ਆਉਂਦੀ, ਕਿਸੇ ਦੇ ਅੰਦਰ ਵੜ ਕੇ ਪੱਠੇ ਖਾ ਕੇ ਆਉਂਦੀ। ਐਡੀ ਉਹ ਸੀ ਸਿਆਣੀ ਗਾਂ, ਬਹੁਤ ਵਧੀਆ ਸੀਗੀ।
ਜੀ।
ਤੇ ਵੀ ਜਾਣੀ ਇਹਦਾ ਹਰੇਕ ਇਹਦਾ ਧੰਨਵਾਦ ਕਰਦਾ ਸੀ ਗਊ ਮਾਤਾ ਦਾ। ਕੋਈ ਪਾਣੀ ਪਿਆਉਂਦਾ, ਕੋਈ ਗੁੜ ਚਾਰਦਾ, ਸਾਰੇ ਜਾਣੀ ਡੋਡੀ ਬਹੁਤ ਇਹਦੀ ਸੇਵਾ ਕਰਦੇ ਸੀਗੇ।
ਜੀ।
ਜਾਂਦੀ ਹੈ ਸਾਰੇ ਪਿੰਡ 'ਚ ਸੀ, ਬਾਹਰ 'ਚ ਖੜ ਜਾਣਾ ਇਹਨੇ, ਬਾਹਰ 'ਚ ਖੜ ਕੇ ਇਹਨੇ ਅਗਲੇ ਦੇ ਮੂੰਹ ਕਰਕੇ ਖੜ ਜਾਣਾ ਅਗਲੇ ਨੇ, ਉਵੇਂ ਜਿਵੇਂ ਕੁਛ ਨਾ ਕੁਛ ਖਵਾ ਕੇ ਤੋਰਨਾ।
ਵੀ ਬਹੁਤ ਵਧੀਆ ਗਊ ਮਾਤਾ ਸੀਗੀ ਜਿਹੜੀ ਅੱਜ ਹੁਣ ਇਹ ਸਰਵਗਾਸ ਹੋ ਗਈ। ਹਾਂਜੀ।
ਵਾਸੀ ਵੀ ਜਿਹੜੀ ਇਹ ਗਊ ਮਾਤਾ ਅਹ, ਸਵਰਗ ਸੁਧਾਰ ਗਈ, ਉਹਨੂੰ ਖੰਭਣੀਆਂ ਵਗੈਰਾ ਤੇ ਚੁੰਨੀਆਂ ਵਗੈਰਾ ਪਾ ਕੇ ਜਿਹਨੂੰ ਇਹਨੂੰ ਕਿਰਿਆ ਕਰਮ ਲਈ ਲਿਜਾ ਰਹੇ ਆ ਤੇ ਇਹਨੂੰ ਹੁਣ ਦਫਨਾਉਣਗੇ। ਗਊਸ਼ਾਲਾ ਦੇ ਸੇਵਾਦਾਰ ਵੀ ਇੱਥੇ ਪਹੁੰਚੇ ਨੇ ਤੇ ਸਾਰੇ ਪਿੰਡ ਚੋਂ ਜਿਹੜੇ ਇੱਥੇ ਲੋਕ ਆਏ ਨੇ ਤੇ ਇਹਦੀ ਅੰਤ ਸਮੇਂ ਜਿਹੜਾ ਹੈਗਾ ਆਪਣੇ ਰੀਤੀ ਰਿਵਾਜਾਂ ਨਾਲ ਇਹਨੂੰ ਦਫਨਾਉਣਗੇ।
ਮੈਂ ਤਾਂ ਪੀੜੀ ਥੱਲੇ ਸੀ। ਬਾਹਲੀ ਦੂਰ ਤੱਕ ਲੈ ਇਹਨੂੰ ਥਾਂ ਰੱਖ ਲੈ ਬੈਡੋਂ ਪਰ ਘੱਟ ਰੱਖ। ਪਾਉਣੇ ਯਾਰ, ਇੱਧਰ ਪਾਉ ਨੂੰ। ਓਏ ਇੱਧਰ ਇੱਧਰ ਰੱਖ, ਇੱਧਰ ਸਾਰੇ ਕੰਮ ਕਰੂੰਗਾ ਯਾਰ।
ਆ ਗਿਆ ਬਾਬਾ। ਖਿੱਚ ਲੈ।
ਖੜ ਜਾ, ਭਜਨ ਨੂੰ ਘੱਟ ਜਾ ਦੇ ਪਹਿਲਾਂ।